ਬੰਗਲਾਦੇਸ਼ 'ਚ ਪੈ ਚੁੱਕੇ ਬਹੁਤ ਵੱਡੇ ਖਿਲਾਰੇ ਦੀ ਪੂਰੀ ਕਹਾਣੀ ਤੁਹਾਨੂੰ ਸੌਖੀ ਭਾਸ਼ਾ 'ਚ ਸੁਣਾਉਣ ਲੱਗੇ ਹਾਂ, ਗੌਰ ਨਾਲ ਸੁਣਿਓ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਭਾਰਤ ਦੇ ਗੁਆਂਢੀ ਦੇਸ਼ ਬੰਗਲਾਦੇਸ਼ ਦੇ ਵਿੱਚ ਇੰਨੀ ਵੱਡੀ ਬਗਾਵਤ ਕਿਉਂ ਹੋਈ ਹੈ, ਇੰਨਾ ਵੱਡਾ ਖਿਲਾਰਾ ਕਿਵੇਂ ਤੇ ਕਿਹੜੇ ਮੁੱਦੇ ਤੇ ਪਿਆ, ਔਰ ਉੱਥੋਂ ਦੀ ਪ੍ਰਧਾਨ ਮੰਤਰੀ ਨੂੰ ਦੇਸ਼ ਛੱਡ ਕੇ ਹੀ ਕਿਉਂ ਭੱਜਣਾ ਪੈ ਗਿਆ, ਔਰ ਉਹ ਉੱਥੋਂ ਭੱਜ ਕੇ ਭਾਰਤ ਹੀ ਕਿਉਂ ਆਈ ਹੈ, ਤੇ ਭਾਰਤ ਸਰਕਾਰ ਦਾ ਇਸ ਮੁੱਦੇ ਤੇ ਕਿੱਦਾਂ ਦਾ ਰਵੱਈਆ ਤੇ ਕੀ ਰਣਨੀਤੀ ਹੈ, ਇਹ ਸਾਰੇ ਕੁਝ ਦੇ ਉੱਪਰ ਸਾਰੇ ਸਵਾਲਾਂ ਦੇ ਜਵਾਬ ਦਿੰਨੇ ਆ। ਦੇਖੋ ਜੀ, ਮੁੱਦਾ ਇਹ ਹੈ, ਗੱਲ ਸ਼ੁਰੂ ਹੁੰਦੀ ਹੈ 1971 ਤੋਂ। 1971 ਦੇ ਵਿੱਚ ਬੰਗਲਾਦੇਸ਼ ਵੱਖਰਾ ਦੇਸ਼ ਬਣਿਆ ਸੀ ਔਰ ਦੇਸ਼ ਬਣਨ ਤੋਂ ਬਾਅਦ ਬੰਗਲਾਦੇਸ਼ ਦੇ ਵਿੱਚ ਇੱਕ ਰਾਖਵਾਂ ਕੋਟਾ ਨੌਕਰੀਆਂ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਹਦੇ ਵਿੱਚ ਜਿਹੜੇ ਬੰਗਲਾਦੇਸ਼ ਨੂੰ ਬਣਾਉਣ ਵਾਲੇ ਆਗੂ ਸੀਗੇ, ਉਹਨਾਂ ਨੂੰ ਆਜ਼ਾਦੀ ਘੁਲਾਟੀਏ ਜਾਂ ਸੁਤੰਤਰਤਾ ਸੰਗਰਾਮੀ ਮੰਨ ਲਿਆ ਗਿਆ ਸੀ ਔਰ ਉਹਨਾਂ ਦੇ ਪਰਿਵਾਰਾਂ ਨੂੰ 30% ਸਰਕਾਰੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਦਿੱਤਾ ਗਿਆ ਸੀਗਾ ਤੇ 10% ਰਾਖਵਾਂਕਰਨ ਔਰਤਾਂ ਨੂੰ ਦਿੱਤਾ ਗਿਆ ਸੀ ਔਰ ਜਿਹੜੇ ਧਾਰਮਿਕ ਘੱਟ ਗਿਣਤੀ ਨੇ, 5% ਰਾਖਵਾਂਕਰਨ ਉਹਨਾਂ ਨੂੰ ਦਿੱਤਾ ਗਿਆ ਸੀ ਤੇ 1% ਜਿਨ੍ਹਾਂ ਦੇ ਕੁਦਰਤੀ ਤੌਰ ਤੇ ਹੱਥ ਪੈਰ ਠੀਕ ਨਹੀਂ, ਜਿਹੜੇ ਵਿਕਲਾਂਗ ਨੇ, ਉਹਨਾਂ ਨੂੰ ਦਿੱਤਾ ਗਿਆ ਸੀ। ਉਦੋਂ ਤੋਂ ਲੈ ਕੇ ਇਹ ਰਾਖਵਾਂ ਕੋਟਾ ਚੱਲਦਾ ਆਇਆ ਸੀ ਤੇ ਹੁਣ ਕੁਝ ਸਾਲਾਂ ਤੋਂ ਇਸ ਰਾਖਵੇਂ ਕੋਟੇ ਦੇ ਖਿਲਾਫ ਬਹੁਤ ਵੱਡੀ ਆਵਾਜ਼ ਉੱਠਣੀ ਸ਼ੁਰੂ ਹੋ ਗਈ ਸੀ। ਜਦੋਂ ਦਾ 2009 ਤੋਂ ਲੈ ਕੇ ਸ਼ੇਖ ਹਸੀਨਾ, ਜਿਹੜੀ ਪ੍ਰਧਾਨ ਮੰਤਰੀ ਸੀ ਹੁਣ ਬੰਗਲਾਦੇਸ਼ ਦੀ, ਉਹ ਉੱਥੇ ਰਾਜ ਕਰਨ ਲੱਗੀ ਸੀ 2009 ਤੋਂ ਲੈ ਕੇ, ਉਦੋਂ ਤੋਂ ਇਹ ਗੱਲ ਜ਼ੋਰ ਫੜਨ ਲੱਗ ਪਈ ਸੀ ਵੀ ਰਾਖਵੇਂ ਕੋਟੇ ਦੇ ਨਾਂ ਤੇ ਸ਼ੇਖ ਹਸੀਨਾ ਤੇ ਉਸ ਦੇ ਮੰਤਰੀ ਆਪਦੇ ਖਾਸਮ ਖਾਸ ਲੋਕਾਂ ਨੂੰ ਸਰਕਾਰੀ ਅਹੁਦਿਆਂ ਤੇ ਫਿੱਟ ਕਰਦੇ ਨੇ ਤੇ ਆਮ ਜਨਤਾ ਦਾ ਹੱਕ ਮਾਰਿਆ ਜਾਂਦਾ ਹੈ। ਹੁਣ ਇੱਥੇ ਬਹੁਤ ਵੱਡੇ ਸਵਾਲ ਨੇ ਕਿ ਜੋ ਕੁਝ ਇਸ ਟਾਈਮ ਉੱਥੇ ਬੰਗਲਾਦੇਸ਼ 'ਚ ਸ਼ੁਰੂ ਹੋਇਆ, ਕੀ ਉਹ ਆਪਣੇ ਆਪ ਹੋ ਰਿਹਾ? ਕੀ ਉਹ ਇਕੱਲੇ ਨੌਜਵਾਨ ਕਰ ਰਹੇ ਨੇ, ਜਾਂ ਉਹਦੇ ਪਿੱਛੇ ਕੋਈ ਅੰਦਰੂਨੀ ਸਿਆਸਤ ਹੈ, ਸਾਜ਼ਿਸ਼ ਹੈ, ਜਾਂ ਫਿਰ ਚੀਨ, ਪਾਕਿਸਤਾਨ, ਅਮਰੀਕਾ ਜਾਂ ਭਾਰਤ ਵਰਗੇ ਦੇਸ਼ਾਂ ਵੱਲੋਂ ਕੁਝ ਕੀਤਾ ਜਾ ਰਿਹਾ ਹੈ? ਇਹ ਸਾਰੇ ਸਵਾਲਾਂ ਦੇ ਉੱਪਰ ਤੁਹਾਨੂੰ ਗੱਲ ਮੈਂ ਸਮਝਾ ਰਿਹਾ, ਗੌਰ ਨਾਲ ਸੁਣਿਓ। ਜਦੋਂ ਰਾਖਵੇਂ ਕੋਟੇ ਤੇ ਹੁਣ ਉੱਥੇ ਰੌਲਾ ਪਿਆ ਤਾਂ ਕੀ ਹੋਇਆ ਕਿ 2018 ਦੇ ਵਿੱਚ ਸ਼ੇਖ ਹਸੀਨਾ ਨੇ ਇੱਕ ਵਾਰ ਰਾਖਵਾਂ ਕੋਟਾ ਸਰਕਾਰ ਵੱਲੋਂ ਖਤਮ ਕਰ ਦਿੱਤਾ ਤੇ ਕੁਝ ਲੋਕ ਜਿਹੜੇ ਨੇ ਉਹ ਉੱਥੋਂ ਦੀ ਹਾਈ ਕੋਰਟ ਦੇ ਵਿੱਚ ਚਲੇ ਗਏ। ਹਾਈ ਕੋਰਟ ਨੇ ਰਾਖਵਾਂ ਕੋਟਾ ਜਿਹੜਾ ਹੈ ਉਸ ਨੂੰ ਫੇਰ ਬਹਾਲ ਕਰ ਦਿੱਤਾ ਤੇ ਇਹ ਕਹਿ ਦਿੱਤਾ ਕਿ ਇਸ ਨੂੰ ਖਤਮ ਕਰਨਾ ਗੈਰ ਕਾਨੂੰਨੀ ਹੈ। ਫੇਰ ਬਹੁਤ ਵੱਡਾ ਰੌਲਾ ਪੈ ਗਿਆ।
ਤੇ ਮਾਮਲਾ ਸੁਪਰੀਮ ਕੋਰਟ 'ਚ ਚਲਾ ਗਿਆ ਤੇ ਸ਼ੇਖ ਹਸੀਨਾ ਨੇ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹ ਰਾਖਵਾਂ ਕੋਟਾ ਜਿਹੜਾ ਹੈ, ਇਹ ਚੱਲਣਾ ਚਾਹੀਦਾ ਹੈ, ਕਿਉਂਕਿ ਅਦਾਲਤ ਹਾਈ ਕੋਰਟ ਵੀ ਕਹਿ ਰਹੀ ਹੈ ਵੀ ਇਹ ਕੋਟਾ ਚਲਾਉਣਾ ਚਾਹੀਦਾ ਹੈ, ਇਹ ਠੀਕ ਹੈ। ਪਰ ਉੱਥੋਂ ਦੇ ਵੱਡੀ ਗਿਣਤੀ ਜਿਹੜੇ ਲੋਕ ਸੀਗੇ, ਉਹ ਇਹ ਕਹਿ ਰਹੇ ਸੀ ਵੀ ਇਹਦੇ ਵਿੱਚ ਬਹੁਤ ਕੁਝ ਗਲਤ ਹੋ ਰਿਹਾ, ਭ੍ਰਿਸ਼ਟਾਚਾਰ ਹੋ ਰਿਹਾ, ਬੇਈਮਾਨੀਆਂ ਹੋ ਰਹੀਆਂ ਨੇ, ਰਾਖਵੇਂ ਕੋਟੇ ਦੇ ਨਾਂ ਤੇ ਗਲਤ ਲੋਕਾਂ ਨੂੰ ਨੌਕਰੀ ਮਿਲ ਰਹੀ ਹੈ ਤੇ ਜਿਹੜੇ ਅਸਲੀ ਹੱਕਦਾਰ ਨੇ ਉਹਨਾਂ ਦੀ ਪਛਾਣ ਹੀ ਨਹੀਂ ਹੋ ਰਹੀ। ਕੌਣ ਅਸਲੀ ਆਜ਼ਾਦੀ ਘੁਲਾਟੀਏ ਜਾਂ ਸੁਤੰਤਰਤਾ ਸੈਨਾਨੀ ਹਨ, ਇਹਦੀ ਪਛਾਣ ਨਹੀਂ ਕੀਤੀ ਜਾ ਰਹੀ। ਬਹੁਤ ਸਾਰੇ ਲੋਕਾਂ ਨੇ ਬੰਗਲਾਦੇਸ਼ 'ਚ ਇਹ ਗੱਲ ਬੋਲੀ, ਪਰ ਉਹਨਾਂ ਦੀ ਆਵਾਜ਼ ਸੁਣੀ ਨਹੀਂ ਗਈ। ਹੁਣ ਜਦੋਂ ਉੱਥੋਂ ਦੀ ਸੁਪਰੀਮ ਕੋਰਟ 'ਚ ਇਹ ਮਾਮਲਾ ਚਲਿਆ ਗਿਆ ਤਾਂ ਵਿਰੋਧ ਬਹੁਤ ਵੱਡਾ ਵੱਧ ਗਿਆ ਤੇ ਜਿਹੜੀ ਸ਼ੇਖ ਹਸੀਨਾ ਦੀ ਸਰਕਾਰ ਹੈ, ਉਹ ਇਸ ਮਾਮਲੇ ਨੂੰ ਹਲਕੇ ਪੱਧਰ ਤੇ ਲੈਂਦੀ ਰਹੀ, ਉਹ ਇਸ ਮਾਮਲੇ ਦੀ ਨਬਜ ਨੂੰ ਸਮਝ ਨਹੀਂ ਸਕੀ। ਵਿਦਰੋਹ ਤੇ ਬਗਾਵਤ ਵੱਧਦੀ ਗਈ, ਪਿੰਡਾਂ ਚੋਂ ਸ਼ਹਿਰਾਂ ਤੇ ਸ਼ਹਿਰਾਂ ਤੋਂ ਮਾਮਲਾ ਕਾਲਜਾਂ, ਯੂਨੀਵਰਸਿਟੀਆਂ, ਸਕੂਲਾਂ ਤੱਕ ਤੇ ਸਰਕਾਰੀ ਦਫ਼ਤਰਾਂ ਤੱਕ ਫੈਲ ਗਿਆ ਤੇ ਫਿਰ ਲੋਕਾਂ ਦਾ ਇੱਕ ਸਾਂਝਾ ਮੋਰਚਾ, ਜਿਹਦੇ 'ਚ ਨੌਜਵਾਨ, ਵਿਦਿਆਰਥੀ, ਅਧਿਆਪਕ, ਮਜ਼ਦੂਰ ਤੇ ਆਮ ਕਿਸਾਨ ਵੀ ਸ਼ਾਮਲ ਹੋ ਗਏ, ਉਹ ਬਣ ਗਿਆ। ਹੁਣ ਇੱਕ ਤਾਂ ਵਿਚਾਰ ਇਹ ਆ ਵੀ ਬੰਗਲਾਦੇਸ਼ ਦੇ ਵਿੱਚ ਇਹ ਸਾਰਾ ਜੋ ਖਿਲਾਰਾ ਹੈ, ਉਹ ਜਿਹੜੀ ਵਿਰੋਧੀ ਪਾਰਟੀ ਹੈ, ਇੱਕ ਉੱਥੇ ਸੰਗਠਨ ਹੈ ਜਮਾਤ ਇਸਲਾਮੀ ਔਰ ਇੱਕ ਹੈ ਬੰਗਲਾ ਨੈਸ਼ਨਲ ਪਾਰਟੀ, ਇਹਨਾਂ ਦੋਵਾਂ ਪਾਰਟੀਆਂ ਤੇ ਸੰਗਠਨਾਂ ਦੁਆਰਾ ਸ਼ੇਖ ਹਸੀਨਾ ਦੀ ਸਰਕਾਰ ਖਤਮ ਕਰਨ ਦੇ ਲਈ ਇਹ ਸਾਰਾ ਰੌਲਾ ਪਵਾਇਆ ਗਿਆ। ਇੱਕ ਤਾਂ ਵਿਚਾਰ ਇਹ ਹੈ। ਦੂਜਾ ਵਿਚਾਰ ਇਹ ਹੈ ਕਿ ਜਿਹੜੇ ਕੁਝ ਬਾਹਰੀ ਤਾਕਤਾਂ ਨੇ, ਜਿਵੇਂ ਚੀਨ ਹੈ, ਪਾਕਿਸਤਾਨ ਹੈ, ਅਮਰੀਕਾ ਹੈ ਜਾਂ ਭਾਰਤ ਹੈ, ਵੀ ਇਹ ਆਪਣੇ ਨਿੱਜੀ ਹਿੱਤਾਂ ਦੇ ਲਈ ਉੱਥੇ ਇਹ ਸਾਰੇ ਰੌਲੇ ਨੂੰ ਪਿੱਛੋਂ ਸ਼ਹਿ ਦੇ ਰਹੇ ਨੇ। ਇੱਥੋਂ ਤੱਕ ਵੀ ਹੈ ਕਿ ਪਾਕਿਸਤਾਨ ਦੀ ਏਜੰਸੀ ISI ਜਿਹੜੀ ਹੈ, ਉਹ ਘੁਸਪੈਠ ਕਰਕੇ ਇਸ ਅੰਦੋਲਨ ਦੇ ਵਿੱਚ ਤੇ ਇਹਨੂੰ ਚਲਾ ਰਹੀ ਹੈ। ਹੁਣ ਤੁਹਾਡੇ ਨਾਲ ਮੈਂ ਪੂਰੀ ਗੱਲ ਕਰਨੀ ਹੈ। ਦੇਖੋ, ਜਿਹੜੀ ਸ਼ੇਖ ਹਸੀਨਾ ਹੈ, ਜਦੋਂ ਹੁਣ ਉਹਦੇ ਤੋਂ ਇਹ ਮਾਮਲਾ ਸੰਭਲਿਆ ਨਹੀਂ ਤਾਂ ਉਹ ਦੇਸ਼ ਛੱਡ ਕੇ ਭੱਜ ਗਈ। ਭੱਜੀ ਕਿਉਂ? ਕੁਝ ਲੋਕਾਂ ਨੂੰ ਐ ਲੱਗਦਾ ਕਿ ਭੱਜਣ ਦੀ ਕੀ ਲੋੜ ਸੀ। ਦੇਸ਼ ਛੱਡ ਕੇ ਇਸ ਕਰਕੇ ਭੱਜੀ ਹੈ ਕਿਉਂਕਿ ਜਿਹੜਾ ਸ਼ੇਖ ਹਸੀਨਾ ਦਾ ਪਿਤਾ ਸੀ, ਉਹ ਬੰਗਲਾਦੇਸ਼ ਦਾ ਰਾਸ਼ਟਰਪਿਤਾ ਮੰਨਿਆ ਜਾਂਦਾ ਹੈ, ਕਿਉਂਕਿ ਉਹਦੀ ਅਗਵਾਈ 'ਚ ਹੀ ਬੰਗਲਾਦੇਸ਼ ਦੇਸ਼ ਵੱਖਰਾ ਬਣਿਆ ਸੀ। ਉਹਦਾ ਨਾਂ ਹੈ ਸ਼ੇਖ ਮੁਜੀਬੁਰ ਤੇ ਉਹਨੂੰ ਰਾਸ਼ਟਰਪਿਤਾ ਮੰਨਿਆ ਜਾਂਦਾ ਹੈ ਉੱਥੋਂ ਦਾ, ਸ਼ੇਖ ਮੁਜੀਬੁਰ ਰਹਿਮਾਨ ਨੂੰ। ਤਾਂ ਉਹਦੇ ਥਾਂ ਥਾਂ ਤੇ ਉੱਥੇ ਬੁੱਤ ਲੱਗੇ ਨੇ। ਜਿਵੇਂ ਭਾਰਤ ਦੇ ਵਿੱਚ ਮਹਾਤਮਾ ਗਾਂਧੀ ਨੂੰ ਮੰਨਿਆ ਜਾਂਦਾ ਹੈ, ਇਸੇ ਤਰ੍ਹਾਂ ਸ਼ੇਖ ਮੁਜੀਬੁਰ ਰਹਿਮਾਨ ਨੂੰ, ਜਿਹੜੀ ਹੁਣ ਵਾਲੀ ਪ੍ਰਧਾਨ ਮੰਤਰੀ ਦੇ ਪਿਤਾ ਨੂੰ ਮੰਨਿਆ ਜਾਂਦਾ। ਪਰ 1971 'ਚ ਜਦੋਂ ਬੰਗਲਾਦੇਸ਼ ਬਣ ਗਿਆ ਤਾਂ 15 ਅਗਸਤ 1975 ਨੂੰ ਫੌਜ ਦੇ ਕੁਝ ਲੋਕਾਂ ਨੇ ਜਿਹੜਾ ਸ਼ੇਖ ਹਸੀਨਾ ਦਾ ਪਿਤਾ ਸੀ, ਇਹਦੇ ਘਰ ਤੇ ਹਮਲਾ ਕਰ ਦਿੱਤਾ ਤੇ ਉਹਨੂੰ ਸਵੇਰ ਵੇਲੇ ਤੜਕੇ ਅਜੇ ਉਹ ਉੱਠੇ ਹੀ ਸੀ, ਉਹਨਾਂ ਨੂੰ ਕੁਝ ਸੁੱਝਿਆ ਨਹੀਂ ਵੀ ਕੀ ਕਰੀਏ, ਕਿਉਂਕਿ ਉਹਨਾਂ ਦੇ ਘਰ ਤੇ ਗੋਲੀਆਂ ਚੱਲਣ ਲੱਗ ਪਈਆਂ। ਕੁਝ ਟਾਈਮ ਬਾਅਦ ਜਦੋਂ ਗੋਲੀਬਾਰੀ ਰੁਕੀ ਤਾਂ ਜਿਹੜਾ ਸ਼ੇਖ ਹਸੀਨਾ ਦਾ ਪਿਤਾ ਉਹ ਬਾਹਰ ਆਇਆ ਮਕਾਨ ਤੋਂ ਤੇ ਉਸ ਦੇ ਉੱਪਰ ਅੰਨ੍ਹੇਵਾਹ ਦੋ ਫੌਜੀਆਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਫਿਰ ਸ਼ੇਖ ਹਸੀਨਾ ਦੇ ਦੋਵੇਂ ਭਰਾ, ਪਿਤਾ, ਮਾਂ, ਸਾਰੇ ਜੀ ਸ਼ੇਖ ਹਸੀਨਾ ਦੇ ਪਰਿਵਾਰ ਦੇ ਮਾਰ ਦਿੱਤੇ ਗਏ। ਬਚੀ ਇੱਕ ਸ਼ੇਖ ਹਸੀਨਾ ਤੇ ਇੱਕ ਇਹਦੀ ਛੋਟੀ ਭੈਣ। ਹੁਣ ਸਵਾਲ ਇਹ ਹੈ ਕਿ ਇਹ ਦੋਵੇਂ ਭੈਣਾਂ ਬਚ ਕਿਵੇਂ ਗਈਆਂ? ਇਹ ਇਸ ਤਰ੍ਹਾਂ ਬਚ ਗਈਆਂ ਕਿਉਂਕਿ ਜਦੋਂ ਇਹ ਕਾਂਡ ਹੋਇਆ, ਉਦੋਂ ਇਹ ਦੋਨੇ ਭੈਣਾਂ ਬੰਗਲਾਦੇਸ਼ ਤੋਂ 7787 ਕਿਲੋਮੀਟਰ ਦੀ ਦੂਰੀ ਤੇ ਜਰਮਨੀ ਦੇ ਵਿੱਚ ਭੇਜੀਆਂ ਹੋਈਆਂ ਸੀ ਤੇ ਜਰਮਨੀ ਹੋਣ ਕਰਕੇ ਇਹ ਬਚ ਗਈਆਂ। ਜਦੋਂ ਉੱਥੇ ਇਹਨਾਂ ਨੂੰ ਪਤਾ ਲੱਗਾ ਵੀ ਆਹ ਕਾਂਡ ਵਾਪਰ ਗਿਆ, ਇਹਨਾਂ ਨੂੰ ਬਹੁਤ ਸਦਮਾ ਲੱਗਾ। ਕਿੰਨੇ ਸਾਲ ਸਦਮੇ 'ਚ ਰਹੀਆਂ। ਆਖਰ ਫਿਰ ਭਾਰਤ ਨੇ ਇਹਨਾਂ ਨੂੰ ਇਜਾਜ਼ਤ ਭਾਰਤ ਆਉਣ ਦੀ ਦਿੱਤੀ ਤੇ ਇਹ ਕੁਝ ਟਾਈਮ ਲਈ ਭਾਰਤ ਆ ਕੇ ਰਹਿਣ ਲੱਗ ਪਈਆਂ 1981 ਦੇ ਵਿੱਚ। ਤੇ ਫਿਰ 1985 ਦੇ ਵਿੱਚ ਜਿਹੜੀ ਸ਼ੇਖ ਹਸੀਨਾ ਮੌਜੂਦਾ ਪ੍ਰਧਾਨ ਮੰਤਰੀ ਜਿਹੜੀ ਬਣੀ ਹੋਈ ਆ ਬੰਗਲਾਦੇਸ਼ ਦੀ, ਜਿਹੜੀ ਹੁਣ ਦੇਸ਼ ਛੱਡ ਕੇ ਭੱਜੀ ਆ, ਇਹ ਲੋਕਾਂ ਦੇ ਸੱਦੇ ਤੇ ਬੰਗਲਾਦੇਸ਼ ਚਲੀ ਗਈ, ਕਿਉਂਕਿ ਉਦੋਂ ਤੱਕ ਉੱਥੇ ਬੜਾ ਕੁਝ ਟਿਕ-ਟਕਾ ਹੋ ਚੁੱਕਾ ਸੀ। ਜਦੋਂ ਬੰਗਲਾਦੇਸ਼ ਚਲੀ ਗਈ ਤਾਂ ਉੱਥੇ ਇੱਕ ਨਵੀਂ ਪਾਰਟੀ ਬਣਾਈ ਗਈ, ਜਿਹਦਾ ਮੁਖੀ ਸ਼ੇਖ ਹਸੀਨਾ ਨੂੰ ਬਣਾ ਦਿੱਤਾ ਗਿਆ। ਸ਼ੇਖ ਹਸੀਨਾ ਬਣ ਗਈ, ਪਰ ਉਸ ਤੋਂ ਬਾਅਦ ਸ਼ੇਖ ਹਸੀਨਾ ਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ ਗਿਆ। ਉੱਥੇ ਇਹ ਕਾਫੀ ਟਾਈਮ ਜੇਲ੍ਹ 'ਚ ਵੀ ਰਹੀ ਹੈ। ਤੇ ਫਿਰ ਉੱਥੇ ਇੱਕ ਵੱਡੀ ਲਹਿਰ ਉੱਠੀ ਵੀ ਇੱਥੇ ਵੋਟਾਂ ਪਵਾਈਆਂ ਜਾਣ ਤੇ ਵੋਟਾਂ ਰਾਹੀਂ ਸਰਕਾਰ ਚੁਣੀ ਜਾਇਆ ਕਰੇ। ਤਾਂ ਇਹ ਚੀਜ਼ ਜਦੋਂ ਲਾਗੂ ਹੋਈ ਤਾਂ ਫਿਰ ਸ਼ੇਖ ਹਸੀਨਾ ਤੇ ਉਹਦੀ ਪਾਰਟੀ ਨੇ ਵੀ ਵੋਟਾਂ 'ਚ ਹਿੱਸਾ ਲਿਆ। ਵੋਟਾਂ 'ਚ ਹਿੱਸਾ ਲੈ ਕੇ ਸ਼ੇਖ ਹਸੀਨਾ 2009 ਦੇ ਵਿੱਚ ਪਹਿਲੀ ਵਾਰ ਉੱਥੇ ਪ੍ਰਧਾਨ ਮੰਤਰੀ ਬਣਦੀ ਹੈ। ਉਸ ਤੋਂ ਬਾਅਦ ਚਾਰ ਵਾਰ ਚੋਣਾਂ ਹੋਈਆਂ ਤੇ ਚਾਰੇ ਵਾਰੀ ਸ਼ੇਖ ਹਸੀਨਾ ਤੇ ਉਹਦੀ ਪਾਰਟੀ ਚੋਣਾਂ 'ਚ ਜਿੱਤਦੀ ਰਹੀ ਤੇ ਉਹ ਪ੍ਰਧਾਨ ਮੰਤਰੀ ਬਣਦੀ ਰਹੀ। ਪਰ ਸ਼ੇਖ ਹਸੀਨਾ ਦੀ ਸਰਕਾਰ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਲੋਕਾਂ ਦੇ ਉੱਠਣ ਲੱਗੇ। ਇਹ ਕਿਹਾ ਜਾਣ ਲੱਗਾ ਵੀ ਇਹ ਆਪਣੇ ਪਿਤਾ ਦੀ ਸੋਚ ਦੇ ਉਲਟ ਚੱਲਦੀ ਹੈ, ਪੱਖਪਾਤ ਕਰਦੀ ਹੈ, ਆਪਦੇ ਲੋਕਾਂ ਨੂੰ ਵੱਧ ਸਹੂਲਤਾਂ ਦਵਾਉਂਦੀ ਹੈ ਤੇ ਆਮ ਲੋਕਾਂ ਨਾਲ ਵਿਤਕਰਾ ਕਰਵਾ ਰਹੀ ਹੈ।
ਅਸਲ ਕਾਰਨ ਜਿਹੜਾ ਇਸ ਟਾਈਮ ਉੱਥੇ ਇੰਨੀ ਵੱਡੀ ਬਗਾਵਤ ਦਾ ਹੈ, ਭਾਵੇਂ ਕਿ ਤਤਕਾਲੀ ਕਾਰਨ ਇਹ ਜਿਹੜਾ ਰਿਜ਼ਰਵੇਸ਼ਨ ਨੌਕਰੀਆਂ ਦਾ ਕੋਟਾ ਬਣਿਆ, ਪਰ ਅਸਲ ਕਾਰਨ ਰਾਜਨੀਤਿਕ ਪ੍ਰਬੰਧ ਦੇ ਖਿਲਾਫ ਲੋਕਾਂ ਦਾ ਗੁੱਸਾ, ਕਿਉਂਕਿ ਰਾਜਨੀਤਿਕ ਪ੍ਰਬੰਧ ਪੂਰੀ ਦੁਨੀਆ 'ਚ ਮੁਨਾਫਾਖੋਰ, ਜਿੱਥੇ ਜਿੱਥੇ ਵੀ ਮੁਨਾਫਾਖੋਰ ਰਾਜਨੀਤਿਕ ਪ੍ਰਬੰਧ ਨੇ, ਉੱਥੇ ਉੱਥੇ ਲੋਕਾਂ ਦਾ ਸਰਕਾਰਾਂ ਦੇ ਖਿਲਾਫ ਗੁੱਸਾ ਬਹੁਤ ਹੈ। ਪਰ ਜਿੱਥੇ ਤਾਂ ਸਰਕਾਰਾਂ ਦੀਆਂ ਪਾਰਟੀਆਂ ਛੇਤੀ ਛੇਤੀ ਬਦਲ ਰਹੀਆਂ ਨੇ, ਕਦੀ ਉਸ ਪਾਰਟੀ ਦੀ ਬਣ ਗਈ, ਕਦੀ ਉਸ ਦੀ, ਉੱਥੇ ਲੋਕਾਂ ਨੂੰ ਇੱਕ ਝੂਠਾ ਭਰੋਸਾ ਬਣਿਆ ਰਹਿੰਦਾ ਹੈ। ਪਰ ਸ਼ੇਖ ਹਸੀਨਾ 2009 ਤੋਂ 24 ਤੱਕ ਲਗਾਤਾਰ ਬਣੀ ਹੋਈ ਸੀ। ਲੋਕਾਂ ਦੇ ਅੰਦਰ ਮਹਿੰਗਾਈ ਦੇ ਪ੍ਰਤੀ ਜਿਹੜੀ ਉੱਥੇ ਮੰਦਹਾਲੀ, ਜਿਹੜੀ ਉੱਥੇ ਬੇਰੁਜ਼ਗਾਰੀ, ਬੇਕਾਰੀ, ਲਾਚਾਰੀ ਫੈਲੀ ਹੋਈ ਹੈ, ਉਹਦੇ ਖਿਲਾਫ ਲੋਕਾਂ ਦੇ ਅੰਦਰ ਲਾਵੇ ਵਾਂਗ, ਬਰੂਦ ਵਾਂਗ ਗੁੱਸਾ ਭਰਿਆ ਹੋਇਆ ਸੀ ਤੇ ਉਹ ਹੁਣ ਸਾਰਾ ਇਕੱਠਾ ਹੋ ਕੇ ਨਿਕਲਿਆ ਤੇ ਫਿਰ ਦੇਸ਼ ਛੱਡ ਕੇ ਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਉੱਥੋਂ ਭੱਜਣਾ ਪਿਆ ਔਰ ਉਹ ਭਾਰਤ ਆ ਗਈ ਹੈ। ਭਾਰਤ ਦੇ ਨਾਲ ਹਮੇਸ਼ਾ ਸ਼ੇਖ ਹਸੀਨਾ ਨੇ ਬਣਾ ਕੇ ਰੱਖੀ ਹੈ ਔਰ ਇਸੇ ਕਰਕੇ ਪਾਕਿਸਤਾਨ ਉਹ ਜਾ ਨਹੀਂ ਸਕਦੀ, ਕਿਉਂਕਿ ਬੰਗਲਾਦੇਸ਼ ਤੇ ਪਾਕਿਸਤਾਨ ਦੇ ਰਿਸ਼ਤੇ ਤਣਾਅਪੂਰਨ ਰਹੇ ਨੇ, ਕਿਉਂਕਿ ਬੰਗਲਾਦੇਸ਼ ਪਾਕਿਸਤਾਨ ਤੋਂ ਹੀ ਤਾਂ ਅਲੱਗ ਹੋ ਕੇ ਬਣਵਾਇਆ ਗਿਆ, ਪਾਕਿਸਤਾਨ ਦਾ ਇੱਕ ਹਿੱਸਾ, ਤਾਂ ਇਸ ਕਰਕੇ ਉਹਨਾਂ ਦੇ ਤਣਾਅਪੂਰਨ ਸੰਬੰਧ ਰਹਿੰਦੇ ਨੇ। ਇਹ ਗੱਲ ਵੀ ਹੋ ਸਕਦੀ ਹੈ ਵੀ ਚੀਨ, ਅਮਰੀਕਾ, ਪਾਕਿਸਤਾਨ ਤੇ ਭਾਰਤ ਵਰਗੀਆਂ ਸ਼ਕਤੀਆਂ ਉੱਥੇ ਕਈ ਤਰ੍ਹਾਂ ਦੀ ਦਖਲਅੰਦਾਜ਼ੀ ਕਰਦੀਆਂ ਹੋਣ, ਖਾਸ ਕਰ ਜਿਹੜੀਆਂ ਵੱਡੀਆਂ ਸ਼ਕਤੀਆਂ ਨੇ, ਜਿਹੜੇ ਵੱਡੇ ਦੇਸ਼ ਨੇ ਜਾਂ ਜਿਹੜੇ ਉੱਭਰ ਰਹੇ ਨੇ ਜਾਂ ਜਿਹੜੇ ਏਸ਼ੀਆ ਦੇ ਖਿੱਤੇ 'ਚ ਚੌਧਰ ਚਾਹੁੰਦੇ ਨੇ, ਉਹ ਦੇਸ਼ ਹੋ ਸਕਦਾ ਹੈ ਕਿ ਉੱਥੇ ਆਪਣੀ ਚੌਧਰ ਦੇ ਲਈ ਦਖਲਅੰਦਾਜ਼ੀ ਕਰਦੇ ਹੋਣ। ਇਹ ਵੀ ਦੋਸ਼ ਹੈ ਕਿ ਪਾਕਿਸਤਾਨ ਦੀ ਏਜੰਸੀ ISI ਜਿਹੜੀ ਹੈ, ਉਹ ਉੱਥੇ ਖੂਫੀਆ ਤੌਰ ਤੇ ਇਹ ਸਾਰੇ ਕੁਝ ਦੇ ਪਿੱਛੇ ਕੰਮ ਕਰ ਰਹੀ ਹੈ। ਅਮਰੀਕਾ ਤੇ ਚੀਨ ਦੋਵੇਂ ਸਾਮਰਾਜੀ ਮੁਲਕ ਨੇ, ਦੋਵੇਂ ਛੋਟਿਆਂ ਨੂੰ ਆਪਦੀ ਮੁੱਠੀ 'ਚ ਕਰਨਾ ਚਾਹੁੰਦੇ ਨੇ। ਉਹ ਤਾਂ ਸਿੱਧੇ ਤੌਰ ਤੇ ਤੇ ਅਸਿੱਧੇ ਤੌਰ ਤੇ ਦੋਵਾਂ ਤਰੀਕਿਆਂ ਦੇ ਨਾਲ ਅੰਦਰ ਖਾਤੇ ਦਖਲਅੰਦਾਜ਼ੀ ਜ਼ਰੂਰ ਕਰ ਰਹੇ ਨੇ, ਪਰ ਤਤਕਾਲੀ ਕਾਰਨ ਤੇ ਬਾਹਰੀ ਨਜ਼ਰ ਆਉਂਦਾ ਕਾਰਨ ਇਹੀ ਲੱਗ ਰਿਹਾ ਹੈ ਵੀ ਸ਼ਾਇਦ ਉੱਥੇ ਨੌਜਵਾਨਾਂ ਦਾ ਹੀ ਇਹ ਕੋਈ ਵਿਦਰੋਹ ਹੈ। ਭਾਵੇਂ ਉਹਨਾਂ ਦੇ ਇਸ ਵਿਦਰੋਹ ਦੇ ਪਿੱਛੇ ਕੋਈ ਬਾਹਰੀ ਸ਼ਕਤੀਆਂ ਵੀ ਕੰਮ ਕਰ ਰਹੀਆਂ ਹੋਣ, ਪਰ ਮੁੱਖ ਕਾਰਨ ਜਿਹੜਾ ਸਰਕਾਰ ਦੇ ਖਿਲਾਫ ਲੋਕਾਂ ਦਾ ਗੁੱਸਾ, ਲੋਕਾਂ ਦਾ ਲਾਵਾ ਜਿਹੜਾ ਰਾਜਨੀਤਿਕ ਪ੍ਰਬੰਧ ਦੀਆਂ ਹਾਲਤਾਂ 'ਚੋਂ ਪੈਦਾ ਹੋਇਆ, ਉਹੀ ਹੈ, ਕਿਉਂਕਿ ਉੱਥੇ ਵੀ ਭਾਰਤ ਵਾਂਗ ਬੇਰੁਜ਼ਗਾਰੀ ਬਹੁਤ ਆ, ਮਹਿੰਗਾਈ ਬਹੁਤ ਆ, ਲਾਚਾਰੀ ਤੇ ਬੇਕਾਰੀ ਬਹੁਤ ਆ। ਤਾਂ ਲੋਕਾਂ ਦਾ ਉਹ ਗੁੱਸਾ ਲਾਵੇ ਵਾਂਗ ਹੁਣ ਫਟਿਆ ਤੇ ਫਿਰ ਇਹਦਾ ਨਤੀਜਾ ਤੇ ਨਿਚੋੜ ਇਹ ਨਿਕਲਦਾ ਦੇਖੋ, ਪਹਿਲਾ ਨਿਚੋੜ ਇਹ ਨਿਕਲਦਾ ਕਿ ਭਾਵੇਂ ਸਰਕਾਰ ਨੇ, ਬੰਗਲਾਦੇਸ਼ ਦੀ ਸਰਕਾਰ ਨੇ ਉੱਥੇ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਪਾਬੰਦੀਆਂ ਲਾ ਦਿੱਤੀਆਂ ਸੀ, ਪਰ ਫਿਰ ਵੀ ਲੋਕਾਂ ਦੇ ਰੋਹ ਨੂੰ ਰੋਕ ਨਾ ਸਕੇ। ਦੂਜਾ ਨਿਚੋੜ ਇਹ ਨਿਕਲਦਾ ਕਿ ਜਦੋਂ ਲੋਕਾਂ ਦਾ ਵੱਡਾ ਰੋਹ ਇਕੱਠਾ ਹੋ ਕੇ ਨਿਕਲਦਾ, ਤਾਂ ਫਿਰ ਪ੍ਰਧਾਨ ਮੰਤਰੀਆਂ ਨੂੰ ਆਪਦੇ ਬੰਗਲੇ ਤੇ ਮਹਿਲ ਛੱਡ ਕੇ, ਦੇਸ਼ ਛੱਡ ਕੇ ਭੱਜਣਾ ਪੈ ਸਕਦਾ। ਤੀਜਾ ਨਿਚੋੜ ਇਹਦਾ ਇਹ ਨਿਕਲਦਾ ਕਿ ਜਨਤਾ ਦੀ ਤਾਕਤ ਨੂੰ ਫੌਜ ਤੇ ਪੁਲਿਸ ਦੀ ਤਾਕਤ ਨਾਲ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਫੌਜ ਤੇ ਪੁਲਿਸ ਆਮ ਲੋਕਾਂ ਦੇ ਧੀਆਂ ਪੁੱਤ ਹੁੰਦੇ ਨੇ ਤੇ ਜਦੋਂ ਸਾਹਮਣੇ ਉਹਨਾਂ ਦੇ ਘਰਾਂ ਦੇ ਜੀ ਆ ਕੇ ਖੜੇ ਹੋਣ, ਉਦੋਂ ਉਹ ਗੋਲੀ ਨਹੀਂ ਚਲਾਉਂਦੇ। ਸ਼ੇਖ ਹਸੀਨਾ ਦੇ ਜਿਹੜਾ ਢਾਕਾ ਦੇ ਵਿੱਚ ਜਿੱਥੇ ਉਹਦਾ ਘਰ ਹੈ, ਉਹਨੂੰ ਚਾਰ ਚੁਫੇਰਿਓਂ ਫੌਜ ਲਾ ਦਿੱਤੀ ਗਈ ਸੀ, ਪਰ ਜਦੋਂ ਲੋਕ ਬੰਗਲੇ ਵੱਲ ਵਧਣੇ ਸ਼ੁਰੂ ਹੋਏ ਤਾਂ ਫੌਜ ਨੇ ਗੋਲੀ ਚਲਾਉਣ ਤੋਂ ਨਾਂਹ ਕਰ ਦਿੱਤੀ ਸੀ, ਇਨਕਾਰ ਕਰ ਦਿੱਤਾ ਸੀ। ਇੱਕ ਇਹ ਵੀ ਕਾਰਨ ਆ ਰਿਹਾ ਕਿ ਫੌਜ ਦੇ ਕੁਝ ਅਫਸਰ ਵੀ ਸ਼ੇਖ ਹਸੀਨਾ ਦੀ ਸਰਕਾਰ ਨੂੰ ਪਾਸੇ ਕਰਕੇ ਉੱਥੇ ਫੌਜੀ ਰਾਜ ਚਾਹੁੰਦੇ ਸੀ, ਇਸ ਕਰਕੇ ਵੀ ਉਹਨਾਂ ਨੇ ਫੌਜ ਤੋਂ ਠੀਕ ਤਰੀਕੇ ਨਾਲ ਕੰਮ ਨਹੀਂ ਲਿਆ। ਪਰ ਨਿਚੋੜ ਇਹ ਨਿਕਲਦਾ ਕਿ ਜਿੱਥੇ ਜਿੱਥੇ ਲੋਕ ਰੋਹ ਵਿਸ਼ਾਲ ਤੇ ਇਕੱਠੇ ਹੋ ਕੇ ਤੁਰਦੇ ਨੇ, ਉੱਥੇ ਫੌਜ ਤੇ ਪੁਲਿਸ ਵੀ ਲੋਕਾਂ ਦੇ ਨਾਲ ਹੀ ਰਲ ਜਾਂਦੀ ਹੁੰਦੀ ਹੈ। ਇਸੇ ਤਰ੍ਹਾਂ ਦਾ ਸੀਨ ਹੀ ਬੰਗਲਾਦੇਸ਼ 'ਚ ਵੀ ਦੇਖਣ ਨੂੰ ਮਿਲਿਆ। ਇਹ ਪੂਰੀ ਕਹਾਣੀ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਤੁਸੀਂ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ। ਜੇਕਰ ਠੀਕ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।